ਲੋ, ਮਜਬੂਰੀ ਹੈ ਜੀ, ਤੁਰਨਾ ਪੈਣਾ। ਅਰਦਾਸ 'ਚ ਵੈਸੇ ਤੁਰਨਾ ਨਹੀਂ ਚਾਹੀਦਾ, ਪਰ ਹੁਣ ਰਿਕਾਰਡ ਕਰਨਾ ਨਾ। ਬਾਬਾ ਜੀ ਦੇ ਦਰ ਦੀਆਂ ਸੰਗਤਾਂ। ਲੋ, ਜੇਬ ਕਤਰਿਆਂ ਤੋਂ ਵੀ ਬਚੋ, ਹੈਗੇ ਇੱਥੇ। ਦੂਰ ਹੀ ਰਹੋ ਮੇਰੇ ਤੋਂ ਪਰ।
ਝੂਠਨ ਕੋ ਦਾਉ, ਸੂਰਾ ਸੋ ਪਹਿਚਾਨੀਐ, ਜੋ ਲੜੈ ਦੀਨ ਕੇ ਹੇਤ। ਪੁਰਜ਼ਾ ਪੁਰਜ਼ਾ ਕਟ ਮਰੇ,
ਕਬਹੂ ਨਾ ਛਾਡੇ ਖੇਤ।
ਖੇਤ। ਅਪਾਰ ਤੂੰ ਬਖਸ਼ਿਸ਼ਾਂ ਦੇ ਪਾਤਰ, ਮਹਾਨ ਸ਼ਹੀਦ, ਸ਼ਹੀਦ ਭਾਈ ਤਾਰੂ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਆਪ ਜੀ ਦੇ ਮੁਕੱਦਸ ਚਰਨ ਪੱਤਰ ਲਈ ਸਰਬੱਤ ਸੰਗਤ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ, ਕੀਤੀਆਂ ਸੇਵਾਵਾਂ ਪ੍ਰਵਾਨ ਕਰਨੀਆਂ, ਤੰਦਰੁਸਤੀ, ਗੁਰਸਿੱਖੀ ਦੀ ਦਾਤ ਬਖਸ਼ਣੀ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ, ਪ੍ਰੇਮ ਇਤਫਾਕ, ਚੜ੍ਹਦੀ ਕਲਾ ਦੀ ਦਾਤ ਬਖਸ਼ਣੀ, ਆਉਣ ਵਾਲੇ ਸਮਿਆਂ ਵਿੱਚ ਮਿਹਰ ਭਰਿਆ ਹੱਥ ਰੱਖਣਾ ਜੀਓ। ਸਰਬੱਤ ਦੇ ਕਾਰਜ ਰਾਸ ਕਰਨੇ, ਸਮੁੱਚੇ ਸਿੱਖ ਪੰਥ ਅੰਦਰ ਆਪਸੀ ਪ੍ਰੇਮ ਇਤਫਾਕ, ਚੜ੍ਹਦੀ ਕਲਾ ਦੀ ਦਾਤ ਬਖਸ਼ਣੀ ਜੀਓ। ਆਪ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ ਜੀ। ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਤੁਰਾ ਆਗਿਆ ਭਈ ਦਾਤਾਰ ਕੀ, ਸਭੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਨ ਜਾਣੋ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲ ਕੋ ਚਾਹੈ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ। ਹੁਆਰ ਹੋਏ ਸਭ ਮਿਲੇਂਗੇ। ਹੁਆਰ ਹੋਏ ਸਭ ਮਿਲੇਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪੈਰ ਆਰਾਧੀਐ,
ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ, ਆਠ ਪਹਿਰ ਆਰਾਧੀਐ, ਆਠ ਪਹਿਰ ਆਰਾਧੀਐ। ਪੂਰਨ ਸਤਿਗੁਰ ਪੂਰਨ ਸਤਿਗੁਰ ਧਿਆਨ। ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ।
ਸੁਰਤ ਨਾ ਜਾਣੀਆ ਨਾ ਜਾਪੈ ਆਰਾਧ। ਸੁਰਤ ਨਾ ਜਾਣੀਆ ਨਾ ਜਾਪੈ ਆਰਾਧ। ਓਟ ਤੇਰੀ ਜਗ ਜੀਵਨਾ, ਮੇਰੇ ਠਾਕੁਰ ਅਗਮ ਅਗਾਧ। ਠਾਕੁਰ ਅਗਮ। ਦੁਖ ਭੰਜਨ ਤੇਰਾ ਨਾਮ। ਦੁਖ ਭੰਜਨ ਤੇਰਾ ਨਾਮ। ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ। ਆਠ ਪਹਿਰ ਆਰਾਧੀਐ। ਪੂਰਨ ਸਤਿਗੁਰ ਗਿਆਨ, ਪੂਰਨ ਸਤਿਗੁਰ ਗਿਆਨ। ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ। ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ। ਭਏ ਕਿਰਪਾਲ ਗੁਸਾਈਆਂ, ਥਕੇ ਸੋਗ ਸੰਤਾਪ। ਤਤੀ ਵਾਉ ਨ ਲੱਗਈ, ਸਤਿਗੁਰ ਰਖੇ ਆਪ।
ਤਤੀ ਵਾਉ ਨ ਲਗਈ ਸਤਿਗੁਰ ਰਖਿਆ। ਦੁਖ ਭੰਜਨ ਤੇਰਾ ਨਾਮ।
ਹੋਰ ਖਾਲਸਾ ਜੀ, ਠੀਕ ਠਾਕ?
ਭਏ ਕਿਰਪਾਲ ਗੁਸਾਈਆ, ਨਠੇ ਸੋਗ ਸੰਤਾਪ। ਭਏ ਕਿਰਪਾਲ ਗੁਸਾਈਆ, ਨਠੇ ਸੋਗ ਸੰਤਾਪ। ਤਤੀ ਵਾਉ ਨ ਲਗਈ ਸਤਿਗੁਰ ਰਖੇ ਆਪ। ਗੁਰ ਨਾਰਾਇਣ ਗੁਰ ਗੁਰ ਸੱਚਾ ਸਿਰਜਣਹਾਰ। ਗੁਰ ਨਾਰਾਇਣ ਗੁਰ ਗੁਰ ਸੱਚਾ ਸਿਰਜਣਹਾਰ। ਗੁਰ ਤੁਠੈ ਸਭ ਕਿਛ ਪਾਇਆ, ਜਨ ਨਾਨਕ ਸਦ ਬਲਿਹਾਰ। ਗੁਰ ਤੁਠੈ ਸਭ ਕਿਛ ਪਾਇਆ, ਜਨ ਨਾਨਕ ਸਦ ਨਾਨਕ ਕਰ ਬਲਿਹਾਰ, ਨਾਨਕ ਕਰ ਬਲਿਹਾਰ।
ਮੈਂ ਕਿਹਾ ਮਾਟਾ ਦੀ ਸੀ ਨਾ, ਭਾਰ ਹੀ।
ਹਾਂਜੀ ਸਿੰਘ ਸਾਹਿਬ, ਪ੍ਰਸ਼ਾਦਾ ਮਿਲ ਗਿਆ? ਮਿਲ ਗਿਆ। ਗੰਢਾ ਨਹੀਂ ਲਿਆ ਆਪਾਂ, ਗੰਢਾ ਵੀ ਲੈਣਾ ਹੈ ਬਾਪੂ ਤੋਂ। ਗੰਢਾ ਤੇ ਭੰਨਣਾ ਆਪਾਂ ਤੇ। ਚਲੋ ਆਜੋ, ਲੈਨੇ ਫੇਰ ਗੰਢਾ ਆਪਾਂ। ਬਾਬਾ ਜੀ, ਦੋ ਪ੍ਰਸ਼ਾਦੇ ਦਿਓ ਤੇ ਇੱਕ ਗੰਢਾ ਰੱਖਿਓ ਉੱਪਰ। ਹਾਂਜੀ, ਲਿਆਓ ਜੀ। ਗੰਢਾ ਵੀ ਦਿਆ ਕਰੋ ਸੰਗਤਾਂ, ਸਿੰਘਾਂ ਨੂੰ ਦਿਆ ਕਰੋ ਗੰਢਾ, ਭੰਨਿਆ ਕਰਨ। ਸਿੰਘੋ, ਗੰਢਾ ਲੈ ਕੇ ਆਈਦਾ ਹੁੰਦਾ, ਭੰਨਿਆ ਕਰੋ ਗੰਢਾ। ਹਾਂਜੀ ਬਾਪੂ ਜੀ, ਪਹਿਲਾਂ ਸੇਵਾ ਅੰਦਰ ਕਰਨ ਡਏ ਬਾਪੂ ਜੀ?
ਉਹ ਹਾਂਜੀ।
ਮੈਂ ਅੰਦਰ ਸੇਵਾ ਕਰਨ ਡਏ ਪਹਿਲਾਂ ਤੁਸੀਂ, ਹੈ ਨਾ?
ਹੈਂ?
ਸੇਵਾ ਅੰਦਰ ਕਰਨ ਡਏ ਪਹਿਲਾਂ?
ਬਾਬਾ ਜੀ, ਉਦੋਂ ਸੰਗਤ ਭੀੜ ਬੜੀ ਸੀ।
ਅੱਛਾ ਜੀ।
ਉਹ ਵੀ ਰੋਕ ਕੇ ਬੜੇ ਪ੍ਰੇਮ ਨਾਲ ਜੀ ਇਹ ਕੱਟੀ ਦੇ ਸੀ।
ਅੱਛਾ ਜੀ।
ਹੁਣ ਉੱਧਰ ਭੀੜ ਹੋਈ ਤੇ ਉੱਧਰ ਆਣ ਕੇ ਬੰਦਾ ਪਰਲਾ ਕਾਊਂਟਰ ਚਾਲੂ ਕੀਤਾ।
ਠੀਕ ਹੈ ਜੀ।
ਸੰਗਤ ਨੂੰ ਕਹੀ ਕਹਿੰਦੇ ਤਸਵੀਰ ਬਣਾਵੇ।
ਅੱਛਾ ਜੀ।
ਹਾਂਜੀ।
ਵਧੀਆ, ਵਧੀਆ।
ਆਪਾਂ ਇਹ ਚੀਜ਼ ਵੇਖਣੀ ਵੀ ਸੰਗਤ ਆਈ, ਬਾਹਰੋਂ ਆਈ ਆ, ਵੀ ਇੱਥੋਂ ਦਾ ਕੰਟਰੋਲ ਕੀ ਹੋ ਜਾਏ।
ਬਿਲਕੁਲ, ਬਿਲਕੁਲ। ਮੈਂ ਵੇਖਣ ਡਿਆ ਬਹੁਤ ਚਿਰ ਦੀ, ਵਧੀਆ ਸੇਵਾ, ਵਾਹਿਗੁਰੂ ਲੁੱਟਣ ਡਿਆ ਸੇਵਾ, ਬਹੁਤ ਧੰਨਵਾਦ ਬਾਬਾ ਜੀ।
ਹੁਣ ਆਵੇ, ਹੁਣ ਇੱਧਰ ਆਇਆ, ਇੱਧਰ ਵੇਖਣ ਬੰਦੇ ਠੀਕ ਆ।
ਹਾਂਜੀ।
ਹਾਂਜੀ, ਵੇਖੋ ਵੀ ਠੀਕ ਕੰਮ ਚੱਲ ਰਿਹਾ।
ਆ ਬਿਲਕੁਲ।
ਬਸ ਇਹੋ ਹੁੰਦਾ ਹੈ ਜੀ।
ਹਾਂਜੀ, ਠੀਕ ਹੈ ਬਾਬਾ ਜੀ।
ਹੋਰ ਜਲ ਪਾਣੀ?
ਬਸ ਆਵੇ, ਲੈ ਲਿਆ ਗੰਢਾ ਪ੍ਰਸ਼ਾਦ ਆਪਾਂ।
ਮੇਰੇ ਸਹੁਰਾ ਸਾਹਿਬ ਲੱਗਣ ਡਏ ਮਾਨਸ ਵਰਗੇ, ਸਭਰਾ ਵਾਲੇ। ਜਿਹੜੇ ਗਵਾਚ ਜਾਂਦੇ ਹੁੰਦੇ ਨੇ, ਤੁਹਾਨੂੰ ਦੱਸਿਆ ਗੱਲਾਂ ਕਰਦੇ ਕਰਦੇ ਪਤਾ ਨਹੀਂ ਕਿੱਧਰ ਨੂੰ ਦੀਆਂ ਗੱਲਾਂ ਸੁਣਾਉਣ ਲੱਗ ਪੈਂਦੇ ਹੁੰਦੇ। ਇਹ ਵੀ ਬਾਪੂ ਵਿਚਾਰਾ, ਇਹ ਵੀ ਨਾ ਬੜੇ ਚਿਰ ਦੇ ਉੱਧਰੋਂ ਸੇਵਾ, ਇੱਧਰ ਸੇਵਾ, ਪਤਾ ਨਹੀਂ ਕਦੀ ਅੰਦਰ ਕਦੀ ਬਾਹਰ, ਉਹੀ ਮਾਨਸ ਵਾਲਾ ਹਿਸਾਬ ਸੀ। ਜਿਵੇਂ ਉਹ ਗੱਲਾਂ ਕਰਦੇ ਗਵਾਚੇ ਫਿਰਦੇ, ਇਹ ਸੇਵਾ ਕਰਦੇ ਗਵਾਚੇ ਫਿਰਦੇ। ਇਹਨਾਂ ਨੂੰ ਸਮਝ ਨਹੀਂ ਲੱਗਣ ਡਈ ਸੇਵਾ ਕਿੱਥੋਂ ਕਰੀਏ, ਕਿੱਧਰੋਂ ਸ਼ੁਰੂ ਕਰੀਏ, ਕਰੀ ਜਾਂਦੇ ਸੇਵਾ। ਧੰਨ ਆ ਵੀ ਬਜ਼ੁਰਗੋ ਤੁਹਾਡਾ, 70-80 ਸਾਲਾਂ 'ਚ ਵੀ ਵੇਖੋ। ਤੇ ਸਾਡੇ ਇੱਥੇ, ਵਾਹਿਗੁਰੂ ਬਾਬਾ ਜੀ, ਧੰਨਵਾਦ ਬਾਬਾ ਜੀ। ਪ੍ਰਸ਼ਾਦ ਵੀ ਆ ਗਿਆ, ਗੰਢਾ ਵੀ ਆ ਗਿਆ। ਤੇ ਸਾਡੇ ਇੱਥੇ 40 ਤੋਂ ਟੱਪਦੇ ਹੀ ਬੱਸ ਸਾਡੀ ਤੇ ਲੰਘ ਗਈ ਗੇ। ਬੱਚਿਆਂ ਦਾ ਸੋਚਣਾ। ਇੱਧਰ ਵੇਖੋ ਸਿੰਘ ਸਜੇ, ਸਿੰਘ ਤੇ ਸਿੰਘਣੀ। ਮੈਂ ਘੇਰਾ ਪਾਉਣਾ ਪਾਉਣਾ ਉਹਨਾਂ ਨੂੰ, ਸਿੰਘ ਸਾਹਿਬ ਨੂੰ। ਸਿੰਘ ਸਾਹਿਬ, ਖਾਲਸਾ ਜੀ, ਮਾੜੇ ਦਰਸ਼ਨ ਦਿਓ, ਨਾਲ ਹੋ ਜਾਓ ਜੀ, ਨਾਲ ਦਰਸ਼ਨ ਦਿਓ ਮਾੜੇ। ਇਹ ਜੀ ਗੁਰੂ ਦੇ ਸਿੰਘ ਬਾਬੜ ਸਾਹਿਬ, ਦਰਸ਼ਨ ਹੋਏ ਜੀ ਇਹਨਾਂ ਦੇ। ਬਹੁਤ ਵਧੀਆ ਲੱਗਾ ਜੀ ਸਿੰਘਣੀ ਸਾਹਿਬ ਨੂੰ ਮਿਲ ਕੇ। ਵਾਹਿਗੁਰੂ ਜੀ ਕੀ ਫਤਿਹ। ਭਾਈ, ਮੈਨੂੰ ਆਹ ਬਰਛੇ ਬਾਰੇ ਮਾੜਾ ਦੱਸਿਓ। ਸਾਰੇ ਥਾਵਾਂ ਤੇ ਆਪਣੇ ਸਿੰਘ ਸਾਹਿਬਾਨ ਬਰਛਾ ਫੜ ਕੇ ਬਹਿੰਦੇ ਆ, ਬਰਛੇ ਬਾਰੇ ਕਿਉਂ ਫੜਨਾ ਪੈਂਦਾ ਹੈ?
ਇਹ ਬਰਛਾ ਫੜ ਕੇ ਮਤਲਬ ਕਿ
ਖਿਆਲ ਰੱਖਿਆ ਜਾਵੇ ਰਸਤੇ ਦਾ, ਸੰਗਤਾਂ ਦਾ।
ਹਾਂਜੀ, ਹਾਂਜੀ।
ਥੋੜ੍ਹਾ ਜਿਹਾ ਡਰ ਭੌ ਰਹਿੰਦਾ ਇਹਦੇ ਨਾਲ।
ਹਾਂਜੀ, ਹਾਂਜੀ,
ਹਾਂਜੀ, ਹਾਂਜੀ, ਡਰ ਭੌ ਵੀ ਰਹਿੰਦਾ, ਬਰਛਾ ਜ਼ਰੂਰੀ ਹੈ ਨਾ, ਕਿਉਂਕਿ ਕਈ ਵਾਰ ਕਈ ਜਿੱਦ ਕਰ ਜਾਂਦੇ ਆ, ਕਈ ਹੁੱਲੜਬਾਜ਼ ਵੀ ਆਉਂਦੇ ਆ, ਬੇਅਦਬੀਆਂ ਵਾਸਤੇ ਵੀ ਆਉਂਦੇ ਆ, ਤੇ ਫਿਰ ਇਹ ਰੱਖਿਆ ਹੀ ਇਸੇ ਕਰਕੇ ਆ ਕਿ ਵੀ ਜੇ ਖਰਾਬ ਕਰੂ ਤੇ ਲੰਘਾ ਦੇਣਾ, ਹੋਰ ਕੀ ਆ। ਠੀਕ ਹੈ ਜੀ। ਬਾਬਾ ਜੀ ਥੋੜ੍ਹਾ ਜਿਹਾ ਸੰਗ ਸ਼ਰਮਾ ਗਏ, ਬਰਛੇ ਦੀ ਬਾਰੇ ਦੱਸ ਨਹੀਂ ਰਹੇ ਚੰਗੀ ਤਰ੍ਹਾਂ। ਅਸਲ 'ਚ ਇਹੀ ਆ, ਦਰ ਤੇ ਆਇਆਂ ਨੂੰ ਦੇਗ, ਆ ਵੇਖੋ ਮਿਲੀ ਆ ਨਾ, ਤੇ ਚੜ੍ਹ ਕੇ ਆਇਆਂ ਨੂੰ ਤੇਗ। ਇਹੋ ਹੀ ਆ ਕਿ ਤੇਗ, ਬਰਛਾ, ਤੀਰ, ਜੋ ਵੀ ਆ, ਇਹ ਗੱਲਾਂ ਹੁੰਦੀਆਂ ਨਾ। ਚਲੋ ਬਾਬਾ ਜੀ ਥੋੜ੍ਹੇ ਜਿਹੇ ਸੰਗ ਗਏ। ਪਤਾ ਤੇ ਮੈਨੂੰ ਵੀ ਸਾਰਾ ਕੁਛ ਆ, ਪਰ ਮੈਂ ਨਾ ਵੀ ਤੁਹਾਡੇ ਤੋਂ ਸੁਣ ਲਈਏ, ਮੁੜ ਕੇ ਮੈਨੂੰ ਆਖਦੇ ਤੂੰ ਬੜਾ ਬੋਲਦਾ, ਤੇ ਬੋਲਣਾ ਨਹੀਂ ਪੈਣਾ ਫਿਰ ਮੈਨੂੰ। ਤੇ ਬਾਪੂ ਬੜੇ ਘੈਂਟ ਘੈਂਟ ਬਹਿੰਦੇ ਜਦੋਂ ਵੀ ਮੈਂ ਆਉਣਾ ਨਾ। ਇੱਕ ਸਾਡਾ ਬਾਪੂ ਹੀ, ਉਹ ਵੀ ਭਲਵਾਨ ਵੀ ਆ ਤੇ ਬਾਪੂ ਬੜੀ ਆਦਤ ਆ ਉਹ ਵੀ। ਆਹ ਲਓ ਜੀ ਬਾਬਾ ਜੀ ਕਾਰ ਸੇਵਾ ਵਾਲੇ।
ਬਾਬਾ ਜੀ ਬੈਠੇ ਨੇ, ਕਰੋ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੇ ਆਪਣੇ ਝਬਾਲ ਵਾਲੇ ਬਾਬਾ ਜੀ ਆਏ ਨਹੀਂ ਅਜੇ ਭਲਵਾਨ?
ਨਹੀਂ, ਅਜੇ ਆਉਣ ਵਾਲੇ ਨੇ।
ਅਜੇ ਕਿੰਨੇ ਵਜੇ ਆਉਂਦੇ ਹੁੰਦੇ?
ਅੱਜ ਕਈ ਨਾ ਟਾਈਮ ਨਾਲ ਆਏ ਨੇ, ਕਈ ਨਾ ਲੇਟ ਹੀ ਹੁੰਦੇ ਨੇ।
ਹਾਂ, ਸਾਡੇ ਆਪਣੇ ਅੰਕਲ ਸਾਡੇ।
ਠੀਕ ਹੈ।
ਗੁਆਂਢੀ ਆਪਾਂ ਇਕੱਠੇ ਹੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਕਰਦੇ ਦਰਸ਼ਨ ਉਹਨਾਂ ਦੇ। ਵੇਖੋ ਜੀ ਬਾਬਾ ਜੀ ਦਾ ਸਰੂਪ, ਚਿਹਰਾ ਵੇਖੋ ਬਾਬੇ ਦਾ, ਦਗ ਦਗ ਕਰਦਾ ਕਿ ਨਹੀਂ? ਹਾਏ ਮਰ ਗਏ, ਹਾਏ ਮਰ ਗਿਆ ਲਾਈ ਹੁੰਦੀ ਏ 30-40 ਸਾਲਾਂ 'ਚ ਹੀ। ਬੈਠਾ ਕਿ ਨਹੀਂ ਸਾਹਣ ਜੱਟ ਬਾਬਾ ਸਾਡਾ। ਅਜੇ ਇੱਕ ਹੋਰ ਬਾਬਾ ਆਉਣਾ ਏ ਬੜਾ ਤਗੜਾ ਜਿਹੜਾ ਉਹਨਾਂ ਦਾ ਬਾਬਾ ਮੈਨੂੰ। ਬਾਦਸ਼ਾਹ ਆਈ ਤੈਨੂੰ ਲੱਸੀ ਪਿਆਉਣੀ ਅੱਜ। ਆ ਜੇ ਵਾਹਿਗੁਰੂ ਦੇ ਘਰ ਬੈਠੇ, ਨਾਲੇ ਰੱਬ ਦਾ ਨਾਂ ਲੈਣ ਡਏ ਜੇ, ਨਾਲੇ ਦਰਸ਼ਨ ਕਰ ਰਹੇ ਸੰਗਤਾਂ ਦੇ, ਤੇ ਆਪਣੇ ਦਰਸ਼ਨ ਵੀ ਵੇਖੋ ਇਹਨਾਂ ਦੇ ਕਰਨ ਵਾਲੇ ਕਿ ਨਹੀਂ। ਬਾਬਾ ਬੁੱਢਾ ਸਾਹਿਬ ਨੇ ਆਖਿਆ ਵੀ ਇੱਥੇ ਆਓ, ਤੇ ਬਾਬੇ ਨੇ ਵੀ ਜ਼ਿਆਦਾ ਕੀ ਤੁਹਾਨੂੰ ਆਖਣਾ, ਤੁਸੀਂ ਆਪ ਆਓਗੇ। ਜੇ ਕੋਈ ਕਰਨਾ ਕੁਛ ਜ਼ਿੰਦਗੀ 'ਚ ਤੇ ਆ ਜਾਇਆ ਕਰੋ ਇੱਥੇ। ਉੱਡ ਗਈ ਜੇ ਵਿੱਚੋਂ। ਲਓ ਜੀ, ਪ੍ਰਸ਼ਾਦਾ, ਗੰਢਾ, ਪ੍ਰਸ਼ਾਦ ਛਕ ਕੇ ਜਲ ਵੀ ਛਕ ਲਿਆ ਜੇ। ਤੇ ਬਾਬਾ ਜੀ ਬੈਠੇ ਸੀ ਆਪਣੇ ਕਾਰ ਸੇਵਾ ਵਾਲੇ, ਉਹਨਾਂ ਦੇ ਕਿਤੇ ਘੈਂਟ ਜੇ ਬਾਬਾ ਜੀ ਉੱਥੇ ਬੈਠੇ ਆ। ਮੈਨੂੰ ਆਂਹਦੇ, "ਨਹੀਂ ਪੁੱਤ, ਬੰਦਾ ਤੂੰ ਵੀ ਘੈਂਟ ਹੀ ਸਾਨੂੰ ਲੱਗਾ, ਕੋਈ ਗੱਲ ਹੈਗੀ ਤੇਰੇ 'ਚ। ਤੇ ਤੂੰ ਨਾ ਆ ਜਾ, ਮੈਂ ਚਾਹ ਕੇਤਲੀ 'ਚੋਂ ਪਾਉਣੀ ਹੂੰ ਤੇ ਛੇਤੀ ਆ ਜਾ, ਚਾਹ ਪਿਆ ਕੇ ਘੱਲਣਾ ਈ ਤੈਨੂੰ, ਉਸ ਤਰ੍ਹਾਂ ਨਹੀਂ ਜਾਣ ਦੇਣਾ।" ਪੀ ਲੈਨੇ ਬਾਬਾ ਜੀ ਨੇ ਹੁਣ। ਮੈਨੂੰ ਤੇ ਇਹਨਾਂ ਬਜ਼ੁਰਗਾਂ ਬਾਬਾ ਬੁੱਢਾ ਸਾਹਿਬ ਹੀ ਦਿਸਦੇ ਆ ਇਹਨਾਂ ਚੋਂ। ਹਾਂਜੀ ਬਾਬਾ ਜੀ, ਪਾਤੀ ਚਾਹ? ਬਾਬਾ ਜੀ, ਆ ਲਓ ਜੀ। ਵਾਹਿਗੁਰੂ, ਵਾਹਿਗੁਰੂ। ਬਹਿ ਗਏ ਜੀ ਆਪਾਂ ਸ਼ੀਸ਼ੇ ਵਾਲੇ ਕੈਬਨ 'ਚ।
ਧੰਨ ਗੁਰੂ ਨਾਨਕ।
ਵਾਹਿਗੁਰੂ, ਵਾਹਿਗੁਰੂ। ਅੱਛਾ ਜੀ ਬਾਬਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ। ਚਲੋ ਜੀ, ਪਰ ਮੈਂ ਆਹ ਸਾਰੀ ਵੀਡੀਓ ਕਰ ਲਈ ਆ ਤੇ ਮੈਂ ਨਾ ਵੀ ਮੇਰੇ ਵੱਲ ਲੋਕ ਵੇਖਣੋਂ ਕਿਉਂ ਨਹੀਂ ਹਟਦੇ ਸਾਰੇ ਨਾ, ਜਿਹੜਾ ਵੀ ਕੋਈ ਮੇਰੇ ਵੱਲ ਬੜੇ ਧਿਆਨ ਨਾਲ ਵੇਂਹਦਾ ਤੇ ਮੈਂ ਸਮਝਾਂ ਮੇਰੀ ਟੌਰ ਟਾਰ ਵਾਹਵਾ। ਬਾਬਾ ਬੁੱਢਾ ਸਾਹਿਬ, ਮੈਂ ਸਵੇਰੇ ਲਕਸ ਸਾਬਣ ਨਾਲ ਬੜਾ ਮਲਿਆ, ਨਹਾਤਾ ਨੂਤਾ। ਹੁਣ ਤੇ ਆਪਣੇ ਕੋਲ ਉਦੋਂ ਦੇ ਅਤਰ ਉਤਰ ਹੁੰਦੇ, ਹੁਣ ਤੇ ਪਰਫਿਊਮ ਫਰਫਿਊਮ ਮੈਂ ਕਿਹਾ ਪਾਏ ਆ, ਸਮੈਲਾਂ ਸਮੂਲਾਂ ਵਧੀਆ ਕੰਮ ਆ। ਮੈਂ ਸਮਝਦਾ ਮੈਨੂੰ ਐਵੇਂ ਦੇ ਵੀ ਮੁੰਡੇ ਨੇ ਟੌਰ ਟਾਰ ਵਾਹਵਾ ਕੱਢੀ ਆ। ਉਹ ਨਹੀਂ, ਹੋਰ ਹੀ ਭਰਾਵਾ, ਮੈਨੂੰ ਤੇ ਹੁਣ ਪਤਾ ਲੱਗਾ ਬਾਹਰ ਆਇਆ ਤੇ। ਲੈ, ਆਹ ਗੱਲ ਸੀ। ਉਹ ਤੇ ਆਹ ਵੇਖਣ ਡਿਆ ਸੀ।
ਉਹ ਆਹ ਵੇਖਣ ਡਏ ਵੀ ਇਹ ਕੌਣ ਆ ਗਿਆ ਇੱਥੇ ਕਰੋਨੇ ਵਾਲਾ। ਉਹ ਤੁਹਾਨੂੰ ਦੱਸੀ ਤੇ ਹੈਗੀ ਗੱਲ, ਹੁਣ ਮੈਂ ਗੱਡੀ 'ਚ ਬਹਿ ਕੇ ਦੱਸਦਾ ਕਰੋਨੇ ਵਾਲੀ ਆ। ਤਾਂ ਵੇਂਦੇ ਭਰਾਵਾ ਮੈਨੂੰ, ਮੇਰੀ ਟੌਰ ਟੂਰ ਨੂੰ ਨਹੀਂ ਵੇਂਦੇ, ਹੋਰ ਚੀਜ਼ ਵੇਖਣ ਡਿਆ ਸੀ ਉਹ। ਇਹ ਕਿਹੜਾ ਵਾ?